ਜਿੱਥੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਤੇ ਹੋਰ ਪੰਥਕ ਮੁੱਦਿਆਂ ਨੂੰ ਲੈ ਕੇ ਬਾਬਾ ਬਕਾਲਾ ਦੇ ਵਿੱਚ ਇਕੱਠ ਹੋਣਾ ਸੀ, ਉੱਥੇ ਹੀ ਬਾਬਾ ਬਕਾਲਾ ਦੇ ਵਿੱਚ ਪਹਿਲਾਂ ਹੀ ਅਜਿਹੀ ਘਟਨਾ ਵਾਪਰ ਗਈ ਹੈ, ਜਿਸ ਤੋਂ ਬਾਅਦ ਐਸਜੀਪੀਸੀ ਦੇ ਮੈਂਬਰਾਂ ਨੇ ਮੁਸ਼ਤੈਦੀ ਦਿਖਾਈ। ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿੱਚ ਅਰਦਾਸੀਏ ਨਾਲ ਬਦਸਲੂਕੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਵਿਅਕਤੀ ਵਾਰ-ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਪਰਿਕਰਮਾ ਕਰਕੇ ਮੱਥਾ ਟੇਕ ਰਿਹਾ ਹੈ ਅਤੇ ਫਿਰ ਦੇਖਿਆ ਜਾਂਦਾ ਕਿ ਇਸ ਦੇ ਵੱਲੋਂ ਬਦਸਲੂਕੀ ਸੇਵਾਦਾਰ ਦੇ ਨਾਲ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਐਸਜੀਪੀਸੀ ਦੇ ਮੈਂਬਰ ਆ ਕੇ ਇਸ ਨੂੰ ਬਾਹਰ ਕੱਢ ਦਿੰਦੇ ਨੇ। ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਗੁਰਪ੍ਰੀਤ ਸਿੰਘ ਮੱਲੇਵਾਲ ਨੇ ਦੱਸਿਆ ਕਿ ਇੱਕ ਵਿਅਕਤੀ ਗੁਰਦੁਆਰਾ ਸਾਹਿਬ ਦੇ ਵਿੱਚ ਆਇਆ ਅਤੇ ਵਾਰ-ਵਾਰ ਮੱਥਾ ਟੇਕ ਰਿਹਾ ਸੀ ਤੇ ਸਾਨੂੰ ਸ਼ੱਕ ਵੀ ਹੋਇਆ। ਉਸ ਤੋਂ ਬਾਅਦ ਇਸ ਨੇ ਹੱਥੋਂ ਪਾਈ ਕੀਤੀ।
ਅੱਜ ਸਵੇਰੇ ਨਾ ਤਕਰੀਬਨ 5:15 ਵਜੇ ਇੱਕ ਕੋਈ ਵਿਅਕਤੀ ਜਿਵੇਂ ਆਮ ਮੱਥਾ ਟੇਕਣ ਆਉਂਦੇ ਨੇ, ਕੋਈ ਆਇਆ ਬੰਦਾ ਭੋਰਾ ਸਾਹਿਬ ਵਿਖੇ। ਭੋਰਾ ਸਾਹਿਬ ਵਿਖੇ ਉਹਨੇ ਆ ਕੇ ਨਾ ਜਿਹੜਾ ਸਾਡਾ ਸੇਵਾਦਾਰ ਅਰਦਾਸੀਆ ਸਿੰਘ ਡਿਊਟੀ 'ਤੇ ਖੜਾ ਸੀ, ਉਹਦੇ ਨਾਲ ਉਹਨੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਉਹਨੂੰ ਵਰਜਿਤ ਕੀਤਾ ਵੀ ਨਹੀਂ, ਤੇ ਇੰਨੇ ਨੂੰ ਦੂਸਰਾ ਸੇਵਾਦਾਰ ਉਹਨੇ ਬੁਲਾ ਕੇ ਉਹਨੂੰ ਉੱਥੋਂ ਬਾਹਰ ਕੱਢਤਾ। ਜਦੋਂ ਬਾਹਰ ਕੱਢਿਆ, ਕੜਾਹ ਪ੍ਰਸਾਦ ਕਾਊਂਟਰ ਤੇ ਗਿਆ, ਚਲੋ ਜਿਵੇਂ ਸੰਗਤਾਂ ਦੇ ਵਿੱਚ ਹੁੰਦਾ ਲਾਲਾ ਲਾਲਾ ਵੀ ਆਹ ਕੀ ਹੋਇਆ, ਤੇ ਉਹ ਤੋਂ ਬਾਅਦ ਉਹਨੂੰ ਨਿਸ਼ਾਨ ਸਾਹਿਬ ਵਾਲੀ ਸਾਈਡ ਤੇ ਲਿਆਏ, ਉਹ ਸੰਗਤਾਂ ਨਾਲ ਹੱਥੋਂ ਪਾਈ ਹੋਣ ਲੱਗ ਗਿਆ। ਜਿਹੜੀ ਆਪਣੀ ਪੁਰਾਣੀ ਲੰਗਰ ਦੀ ਇਮਾਰਤ ਹੈ ਨਾ, ਸੰਗਤਾਂ ਨੇ ਮਨ 'ਚ ਇਹ ਤੀ ਵੀ ਚਲੋ ਪਰਦੇ 'ਚ ਜਾ ਕੇ ਇਹਨੂੰ ਇਹ ਕੋਈ ਗੱਲ ਪੁੱਛ ਲਈ ਜਾਵੇ, ਤੇ ਪਰ ਉੱਥੇ ਜਾਣ ਦੀ ਬਜਾਏ ਨਾ ਸੰਗਤਾਂ ਨਾਲ ਹਫੜਾ ਦਫੜੀ ਕਰਦਾ ਉਹ ਬਾਹਰ ਸਰੋਵਰ ਵੱਲ ਭੱਜ ਗਿਆ। ਸਰੋਵਰ ਵੱਲ ਜਾ ਕੇ ਸੰਗਤਾਂ ਵੀ ਮਗਰ ਸੀ, ਸਾਡੇ ਜਿਹੜੇ ਡਿਊਟੀ ਵਾਲੇ ਮੁਲਾਜ਼ਮ ਤੇ ਉਹ ਵੀ ਸੀ। ਇੰਨੇ ਨੂੰ ਮੌਕੇ ਤੇ ਮੈਂ ਵੀ ਪਹੁੰਚ ਗਿਆ ਤੇ ਉਹ ਸੰਗਤਾਂ ਨਾਲ ਮਤਲਬ ਹੱਥੋਂ ਪਾਈ ਹੋ ਰਿਹਾ ਸੀ। ਕੱਲਾ ਵਿਚਕਾਰ ਖੜਾ ਸੀ, ਦੇਖਣ ਨੂੰ ਮਤਲਬ ਬੜਾ healthy ਆਦਮੀ ਆ ਉਹ। ਤੇ ਉਹ ਅਸੀਂ ਮਤਲਬ ਮੌਕੇ ਤੇ ਹੀ ਜਰੇ ਪੁਲਿਸ ਨੂੰ ਬੁਲਾ ਲਿਆ ਜੀ। ਪੁਲਿਸ ਨੂੰ ਇਤਲਾਹ ਦੇਤੀ, ਪੁਲਿਸ ਨੂੰ ਇਤਲਾਹ ਦੇ ਕੇ ਮੌਕੇ ਤੇ ਪੁਲਿਸ ਦੇ ਹਵਾਲੇ ਕਰਤਾ। ਇਹ ਮਤਲਬ ਪਤਾ ਲੱਗਿਆ ਵੀ ਇਹ ਪਿੰਡ ਥੋਥੀਆਂ, ਇੱਥੇ ਲਾਗੇ ਥੋਥੀਆਂ ਪਿੰਡ ਹੈ ਜੀ। ਇਹ ਇਸ ਕੇਸ ਦੇ ਵਿੱਚ ਮਤਲਬ 2015 ਚ ਵੀ ਦੱਸਦੇ ਨੇ ਵੀ ਇਹਨੇ ਪਿੰਡ ਦੇ ਵਿੱਚ ਕੋਈ ਘਟਨਾਕ੍ਰਮ ਕੀਤਾ ਇਦਾਂ ਦਾ ਹੀ, ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਜਾ ਕੇ।
ਤੇ ਉਹ ਇਸੇ ਘਟਨਾਕ੍ਰਮ ਹੈ, ਉਹ ਅਸੀਂ ਜਿਹੜੀ ਪੁਲਿਸ ਨੂੰ ਰਿਪੋਰਟ ਦਿੱਤੀ ਆ, ਆਪਣੇ ਵੱਲੋਂ ਲੈਟਰ ਦਿੱਤੀ ਆ ਉਹ ਤੇ ਕਾਰਵਾਈ ਕਰਨ ਲਈ, ਉਹਦੇ ਵਿੱਚ ਅਸੀਂ ਇਹ ਚੀਜ਼ ਮੈਂਸ਼ਨ ਵੀ ਕਰਤੀ ਵੀ ਹੋ ਸਕਦਾ ਇਹ ਬੰਦਾ ਕਿਸੇ ਇਸੇ ਭਾਵਨਾ ਨਾਲ ਤਾਂ ਨਹੀਂ ਆਇਆ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਇਹਨੇ ਪਹਿਲਾਂ ਕੋਈ ਪਿੰਡ ਆਪਰੇ ਕਾਰਵਾਈ ਕੀਤੀ।
ਉਹਦੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਬਾਬਾ ਬਕਾਲਾ ਸੁਰਿੰਦਰਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਬੂ ਕੀਤੇ ਵਿਅਕਤੀ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਅੱਜ ਮਾਰਨਿੰਗ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ 40 50 ਸਾਲ ਦਾ ਸ਼ਖਸ ਮੱਥਾ ਟੇਕਣ ਆਇਆ ਸੀਗਾ, ਜਿਹੜਾ ਭੌਰਾ ਸਾਹਿਬ ਦੀ ਪਰਿਕਰਮਾ ਦੇ ਦੌਰਾਨ ਜਿਹਨੇ ਪਾਠੀ ਸਿੰਘ ਦੇ ਕੋਲ ਚਾਬੀ ਚੱਕਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਗੋਲਕ ਦੇ ਵਿੱਚ ਮਾਇਆ ਪਾਣੇ ਵਾਲਾ ਜਿਹੜਾ ਫੱਟੀ ਸੀਗੀ, ਉਹ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਤੁਰੰਤ ਜਿਹੜਾ ਆ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨੇ ਫੜ ਲਿਆ, ਪੁਲਿਸ ਦੇ ਹਵਾਲੇ ਕੀਤਾ ਤੇ ਮੌਕੇ ਤੇ ਪੁਲਿਸ ਨੇ ਜਾ ਕੇ ਸਾਰਾ ਮੌਕਾ ਵੈਰੀਫਾਈ ਕਰ ਲਿਆ ਔਰ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਇਹ ਵੀ ਪਤਾ ਲੱਗਿਆ ਕਿ ਉਹਦੇ ਉੱਤੇ ਆਲਰੇਡੀ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਨਾਲ ਇਹ ਵੀ ਪਤਾ ਲੱਗਿਆ ਕਿ ਉਹ ਪਿਛਲੇ ਕਾਫੀ ਸਾਲਾਂ ਤੋਂ ਆਪਣੀ ਮੈਂਟਲੀ ਦਵਾਈ ਲੈ ਰਿਹਾ। ਉਹ ਫੈਕਟਸ ਜਿਹੜੇ ਆ ਉਹ ਤਫਤੀਸ਼ ਦੇ ਦੌਰਾਨ ਸਾਹਮਣੇ ਆ ਜਾਣਗੇ, ਉਹਨਾਂ ਨੂੰ ਜਿਹੜਾ ਹੈ ਇਹਨਾਂ ਦੇ ਨਾਲ ਵਿਚਾਰ ਲਿਆ ਜਾਏਗਾ। ਅਜੇ ਤੱਕ ਤਾਂ ਕੁਝ ਨਹੀਂ ਹੈ, ਤਾਂ ਸਿਰਫ ਮਾਰਨਿੰਗ ਮੱਥਾ ਟੇਕਣ ਆਇਆ ਸੀ। ਮੱਥਾ ਟੇਕਣ ਤੋਂ ਬਾਅਦ ਉਹਨੇ ਅਚਾਨਕ ਹੀ ਜਿਹੜਾ ਆ ਉਹਨੂੰ ਚਾਬੀ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਗੁਰਦੁਆਰਾ ਦੇ ਸੇਵਾਦਾਰਾਂ ਨੇ ਫੜ ਲਿਆ ਔਰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਤੋਂ ਇਲਾਵਾ ਕੋਈ ਹੋਰ ਗੁਰਦੁਆਰਾ ਸਾਹਿਬ 'ਚ ਕਿਸੇ ਕਿਸਮ ਦੀ ਕੋਈ ਵੀ ਉਹਨੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ।
ਖੈਰ, ਇਸ ਆਰੋਪੀ ਨੂੰ ਕਾਬੂ ਕਰ ਲਿਆ ਤੇ ਪੁਲਿਸ ਪੁੱਛਗਿੱਛ ਕਰ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਹੋਵੇਗੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।